ਤੂੰ ਮੇਰੇ ਨਾਲ ਫੋਨ ਤੇ ਬਦਮਾਸ਼ੀ ਕੀਤੀ ਹੈ। ਨਹੀਂ, ਫੋਨ ਤੇ ਤੂੰ ਮੇਰੇ ਨਾਲ ਬਦਮਾਸ਼ੀ ਕੀਤੀ ਹੈ। ਮੈਂ ਕਿਹਾ ਮੈਂ ਨਹੀਂ ਜਾਂਦਾ ਜੁੰਦਾ ਕਹਿੰਦਾ ਕਿਸੇ ਨੂੰ। ਦੱਸ ਤੈਨੂੰ ਹੁਣ ਮੈਂ ਆਪਣੇ ਬਾਰੇ। ਮੈਂ ਕੌਣ ਆ?
ਉਹ 24 ਘੰਟੇ ਤੇ ਤੁਸੀਂ ਨਸ਼ਾ ਵਿਕਾਉਂਦੇ ਹੋ, 24 ਘੰਟੇ ਤੇ ਤੁਸੀਂ ਨਸ਼ਾ ਵਿਕਾਉਂਦੇ ਹੋ। ਦੱਸੋ ਮੈਨੂੰ ਕਿਹੜੇ ਥਾਣੇ ਦਾ ਨਸ਼ਾ ਬੰਦ ਹੋਇਆ?
ਤੇਰੇ ਤੇ ਦਰਖਾਸਤ ਮੈਂ ਦਿੰਦਾ ਤੇਰੇ ਤੇ।
ਦੱਸ ਦੇ ਮੈਨੂੰ ਇੱਕ ਥਾਣੇ ਦੀ ਸਹੁੰ ਖਾ ਕੇ ਕਹਦੇ ਕਿ ਇਹ ਥਾਣੇ ਨੇ ਨਸ਼ਾ ਬੰਦ ਕਰਾਇਆ।
ਤੁਸੀਂ ਲੋਕਾਂ ਦੇ ਦਰਖਾਸਤਾਂ ਦਿੰਦੇ ਨੇ, ਤੇਰੇ ਤੇ ਮੈਂ ਦਿੰਦਾ ਹੁਣ ਦਰਖਾਸਤ।
ਸਹੁੰ ਸਹੁੰ ਖਾਂਦੇ ਨਹੀਂ ਗੇ।
ਜਿਹੜੇ ਚਪੇੜ ਚਪੇੜ ਮਾਰੀ ਕਿਦਾਂ ਮਾਰ ਦਗਾ ਹੁਣ।
ਤੁਸੀਂ ਥੱਪੜ ਮਾਰਨ ਦੇ ਹੋ, ਤੁਸੀਂ ਪ੍ਰੈਜ਼ੈਂਟ ਤੁਸੀਂ
ਹੁਣ ਮਾਰ ਦਗਾ ਥੱਪੜ। ਵੇਖ ਲੈਣੇ ਆ। ਸਾਲਾ ਜਨਾਨੀ ਵੇਖ ਕੇ, ਜਨਾਨੀ ਵੇਖ ਕੇ ਨਾਲ ਥੱਪੜ ਮਾਰਤਾ ਵਾ।
ਸਾਲਾ ਹੁਣੇ ਕਿਸੇ ਅਕਾਲੀਆਂ ਦਾ ਫੋਨ ਆਂਦਾ ਨਾ ਤੈਨੂੰ।
ਮੇਰੀ ਵਾਈਫ ਦੇ ਨਾਲ ਮੇਰਾ ਛੋਟਾ ਬ੍ਰਦਰ ਹੈਗਾ, ਉਹ ਜਾ ਰਿਹਾ ਸੀ। ਇਹਨਾਂ ਨੇ ਬਾਈਕ ਖਿਲਾਰੀ ਤੇ ਬਾਈਕ ਖਿਲਾਰ ਕੇ ਨਾ ਚਪੇੜ ਮਾਰ ਦਿੱਤੀ।
ਕਿਸ ਗੱਲ ਤੋਂ ਭਾਈ ਚਪੇੜ ਮਾਰੀ ਹੈ? ਕੋਈ ਕਾਰਨ ਜਾਂ ਕਿਸ ਵਜ੍ਹਾ ਤੋਂ?
ਇਹਦੇ ਚਪੇੜ ਮਾਰ ਦਿੱਤੀ ਵੀ ਮੋਟਰਸਾਈਕਲ ਦੇ ਥੱਲੇ ਉਤਰ।
ਅੱਛਾ ਜੀ।
ਇਹ ਕਹਿੰਦਾ ਵੀ ਮੋਟਰਸਾਈਕਲ ਥੱਲੇ ਹੀ ਹੈ ਭਰਾ, ਤੇ ਤੁਸੀਂ ਗੱਲ ਕਰ ਲਓ ਕੀ ਕਰਨਾ।
ਹੂੰ ਹੂੰ
ਤੇ ਕਹਿੰਦਾ ਜੀ ਨਹੀਂ। ਇਹਨੇ ਇੱਕ ਇੱਥੇ ਗਿੱਚੀ ਦੇ ਤੇ ਚਪੇੜ ਮਾਰ ਦਿੱਤੀ। ਮੇਰੀ ਵਾਈਫ ਪ੍ਰੈਗਨੈਂਟ ਹੈ, ਉਹ ਸੀਰੀਅਸ ਕੰਡੀਸ਼ਨ 'ਚ ਸੀ।
ਅੱਛਾ ਅੱਛਾ
ਉਹਨੂੰ ਆਟੋ ਤੇ ਭੇਜ ਕੇ ਘਰ ਲਾਇਆ ਤੇ ਮੈਂ ਮੋਟਰਸਾਈਕਲ ਲੈਣ ਵਾਸਤੇ ਇੱਥੇ ਆਇਆ।
ਅੱਛਾ,
ਆਣ ਕੇ ਬਦਮਾਸ਼ੀ ਕਰਨ ਡਿਆ ਬੰਦਾ।
ਠੀਕ।
ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਹਾਂ ਆਮ ਆਦਮੀ ਪਾਰਟੀ ਦਾ, ਯੂਥ ਵਿੰਗ ਤੋਂ।
ਤੁਸੀਂ ਕੀ ਮੰਗ ਮੰਗ ਕੀ ਕਰਦੇ ਸਰ ਹੁਣ? ਇਨਸਾਫ ਤੋਂ?
ਮੰਗ ਕੁਝ ਨਹੀਂ, ਇੱਥੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਗੁੰਡੇ ਖਿਲਾਰੇ ਇਹਨਾਂ ਨੇ ਤੇ ਚੌਂਕ 'ਚ।
ਬੁਲਟ ਮੋਟਰਸਾਈਕਲ ਦਾ ਸਲੈਂਸਰ ਚੇਂਜ ਸੀ, ਉਹਨੂੰ ਡੱਕਿਆ, ਉਹ ਆਂਦਾ ਪੇਪਰ ਨਹੀਂ ਆ। ਉਹ ਪਤਾ ਨਹੀਂ ਕਿਹਨਾਂ ਨੇ ਬ੍ਰਦਰ ਨਾਲ ਗੱਲ ਕਰਾਈ ਤਾਂ ਆਂਦਾ ਪੇਪਰ ਤੇ ਮੈਂ ਕਿਹਾ ਚਲੋ ਠੀਕ ਪੇਪਰ ਆਂਦਾ ਮੋਟਰਸਾਈਕਲ ਲੱਗਾ, ਮੈਂ ਬ੍ਰਦਰ ਆ ਕੇ ਪੇਪਰ ਦਿਖਾ ਕੇ ਲੈ ਜਾਂਦਾ। ਮੈਂ ਕਿਹਾ ਚੱਲ ਲਾ ਜਾ।
ਤੇ ਸਰ ਚਪੇੜ ਮਾਰਨ ਦੀ ਕੀ ਗੱਲ ਹੋਈ ਵਿੱਚ? ਜਿਹੜੇ ਕਹਿੰਦੇ ਵਿੱਚ ਚਪੇੜ ਮਾਰੀ ਆ ਜਾਂ
ਚਪੇੜ ਮਾਰ ਦਿਓ ਨਾ ਤੇ ਕੋਈ ਇਹੋ ਜਿਹੀ ਮੈਂ ਉੱਚੀ ਵੀ ਨਹੀਂ ਬੋਲਿਆ, ਚਪੇੜ ਮਾਰ ਦੀ ਬੜੀ ਦੂਰ ਦੀ ਗੱਲ, ਚਪੇੜ ਤੇ ਹੈ ਹੀ ਨਹੀਂ ਗੱਲ, ਮੈਂ ਕਰਦਾ ਹੀ ਨਹੀਂ ਇਹੋ ਜਿਹਾ ਕੰਮ।
ਨਹੀਂ ਸਰ, ਇੰਨੇ ਬੰਦੇ ਖਲੋਤੇ ਹੋ ਫਿਰ।
ਆ ਮੈਂ ਨਾ ਇੱਕ ਖਲੋਤੇ ਆ, ਐਵੇਂ ਜਾਣ ਬੁੱਝ ਕੇ ਬਣੀ ਜਾਂਦੇ ਆ। ਉਹਨਾਂ ਦਾ ਉਹ ਹੈਗਾ ਉਹ ਗੁਰਦੁਆਰਾ ਸਾਹਿਬ, ਮੈਂ ਕਹਿੰਦਾ ਉਹਨਾਂ ਇੱਕ ਵਾਰੀ ਗੁਰਦੁਆਰੇ ਜਾ ਕੇ ਸਹੁੰ ਖਾ ਜੇ ਮੇਰੇ ਕੋਲ ਜੋ ਮੇਰੀ ਕਾਰਵਾਈ ਕਰਦੇ।
ਵਾਰ ਤੋਂ ਫੇਰ ਰਿਪੀਟ ਕਰਦਾ, ਕਿਉਂਕਿ ਪੁਲਿਸ ਮੁਲਾਜ਼ਮ ਦੀ ਹਮੇਸ਼ਾ ਇਹ ਸੋਚ ਹੁੰਦੀ ਹੈ ਕਿ ਪੁਲਿਸ ਮੁਲਾਜ਼ਮ ਦੀ ਇਹ ਸੋਚ ਹੁੰਦੀ ਕਿ ਬੰਦਾ ਸਾਡੇ ਕਹਿਣਾ ਕੁਸਕੇ। ਮੈਂ ਫੇਰ ਅਪੀਲ ਕਰਦਾ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਨੂੰ 5 ਦੇ 5 ਐਮਐਲਏ ਅੰਮ੍ਰਿਤਸਰ ਦੇ ਬੜੇ ਭਲੇ ਮਾਨਸ ਮਿਲ ਗਏ ਨੇ ਔਰ ਇਹ ਸੋਚਦੇ ਆ ਕਿ ਆਮ ਆਦਮੀ ਪਾਰਟੀ ਐਵੇਂ ਕਿਵੇਂ, ਇਹ ਵਰਕਰ ਨਹੀਂ ਵੇਖਦੇ, ਕੋਈ ਨਹੀਂ ਵੇਖਦੇ, ਇਹ ਮੂੰਹ ਤੇ ਥੱਪੜ ਜੜਨਾ ਸ਼ੁਰੂ ਕਰਦੇ। ਬਹੁਤ ਮਾੜੀ ਗੱਲ ਹੈ, ਇਹ ਬਹੁਤ ਮਾੜੀ ਗੱਲ ਹੈ।
ਪੁਲਿਸ ਨੂੰ ਆਪਣੇ ਰਕਸ਼ਾ ਸਮਝਣੇ, ਅਗਰ ਇਹੋ ਹੀ ਰਾਖਸ਼ ਬਣ ਗਏ ਤੇ ਅਸੀਂ ਕੀ ਕਰਾਂਗੇ?
ਕਰ ਲਓ ਗੱਡੀ ਅੱਗੇ ਕਰਾ ਲਓ।
ਇਹਨਾਂ ਨੇ ਯਾਰ ਤੇ ਚਪੇੜ ਮਾਰ।
ਵਾਈਸ ਪ੍ਰਧਾਨ ਜਿਹੜੇ ਇਹਨਾਂ ਦੇ ਭਤੀਜੇ ਦਾ ਜਸ਼ਨ ਰੱਖਿਆ। ਇੱਧਰ ਆਓ ਕਿਰਪਾਲ ਜੀ, ਇੱਧਰ ਆਓ। ਇਹਦੇ ਥੱਪੜ ਮਾਰ ਰਿਹਾ ਕੀ ਆ ਦੱਸ।
ਇਹਨਾਂ ਦੇ ਨਾਲ ਕੋਈ ਗੱਲਬਾਤ ਹੋਈ, ਉਹੀ ਸੁਣਨ ਲਈ ਆਏ ਆ ਸਰ ਇੱਥੇ।
ਯਾਰ, ਬਾਕੀ ਜਾਓ ਯਾਰ, ਗੱਲ ਕਰ ਲੈਂਦੋ ਯਾਰ, ਥੋੜਾ ਟ੍ਰੈਫਿਕ ਤੋਰੋ, ਬਾਕੀ ਨੂੰ ਭੇਜ ਦਿਓ, ਜਾਓ ਯਾਰ। ਟ੍ਰੈਫਿਕ ਤੋਰੋ, ਜਾਮ ਨਾ ਲੱਗਣ ਦਿਓ।
ਹਾਂਜੀ ਹਾਂਜੀ, ਕਮਲ, ਟ੍ਰੈਫਿਕ ਡਾਲ ਦੇਣਾ, ਟ੍ਰੈਫਿਕ ਡਾਲ ਉਹ ਕਰ ਯਾਰ ਅੱਗੇ।
ਹਾਂਜੀ।